ਇੱਕ ਕੈਪਸੂਲ ਹੈ ਜਿਹੜਾ ਖਾਲੀ ਪੇਟ ਖਾਂਦੇ ਹਾਂ ਅਸੀਂ ਰੋਜ਼, ਜ਼ਹਿਰ ਵਾਂਗੂ ਕੰਮ ਕਰ ਰਿਹਾ ਉਹ, ਜਿਹੜਾ ਸਾਡੇ ਤੇਜ਼ਾਬ ਬਣਨੋਂ ਹਟਾਉਂਦਾ। ਆਪਾਂ ਕਹਿੰਦੇ ਤੇਜ਼ਾਬ ਹੈ, ਉਹਦੇ ਲਈ ਮੈਂ ਤੇਜ਼ਾਬ ਦਾ ਕੈਪਸੂਲ ਤਾਂ ਇੱਕ ਰੋਜ਼ ਖਾਂਦਾ। ਗੱਲ ਕਹਿਣੀ ਸੌਖੀ ਹੈ, ਪਰ ਉਹਦੇ ਨਾਲ ਕੈਂਸਰ ਦੇ ਕਾਰਨ ਵੀ ਬਣ ਰਹੇ ਨੇ ਬਹੁਤ। ਉਹ ਚੀਜ਼ ਤੋਂ ਬਚਣ ਵਾਸਤੇ ਸਭ ਤੋਂ ਇੰਪੋਰਟੈਂਟ ਚੀਜ਼ ਮੈਂ ਤੁਹਾਨੂੰ ਦੱਸਣ ਜਾ ਰਿਹਾ। ਮਤਲਬ ਅਸੀਂ ਕਹਿੰਦੇ ਹੁੰਦੇ ਵੀ 1 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ ਫਾਇਦਾ ਦੇਣ ਵਾਲੀ ਚੀਜ਼ ਆ। ਉਹ ਕੀ ਆ? ਤਾਂ ਤੁਹਾਨੂੰ ਪਤਾ ਲੱਗਣਾ ਡੇ 1 ਤੋਂ ਹੀ ਕਿ ਇਹਨੇ ਬਾਡੀ ਦੇ ਵਿੱਚੋਂ ਕਈ ਚੀਜ਼ਾਂ ਜਿਹੜੀਆਂ ਨੇ ਵਾਸ਼ ਕੀਤੀਆਂ ਨੇ। ਡੇ 1 ਤੋਂ ਕਬਜ਼ ਇਹਨੇ ਨਹੀਂ ਰਹਿਣ ਦੇਣੀ, ਸਰੀਰ 'ਚ ਕਮਜ਼ੋਰੀ ਇਹਨੇ ਨਹੀਂ ਰਹਿਣ ਦੇਣੀ, ਦਿਮਾਗ 'ਚ ਕਮਜ਼ੋਰੀ ਇਹਨੇ ਨਹੀਂ ਰਹਿਣ ਦੇਣੀ। ਤੁਹਾਡਾ ਯੂਰਨਲ ਸਿਸਟਮ ਜਿੰਨਾ ਵੀ ਆ, ਸਾਡੀਆਂ ਭੈਣਾਂ ਦਾ, ਸਾਡੇ ਵੀਰਾਂ ਦਾ, ਜਿੰਨਾ ਬਾਥਰੂਮ ਏਰੀਆ, ਟਾਇਲਟ ਏਰੀਆ, ਉਹ ਇਹਨੇ ਪੂਰੀ ਤਰ੍ਹਾਂ ਮਜ਼ਬੂਤ ਤਰੀਕੇ ਨਾਲ ਸਾਫ਼ ਕਰਨਾ, ਪੇਟ ਸਾਡਾ ਸਾਫ਼ ਕਰਨਾ, ਅੱਖਾਂ ਦੀ ਰੌਸ਼ਨੀ, ਦੰਦ, ਨੱਕ, ਕੰਨ, ਕੋਈ ਬਿਮਾਰੀ ਹੈ ਤੁਹਾਨੂੰ, ਹਰ ਬਿਮਾਰੀ 'ਚ ਫਾਇਦਾ ਕਰਨਾ। ਔਰ ਜਿਹੜੇ ਡਾਇਬਟਿਕ ਪੇਸ਼ੈਂਟ ਆ, ਜਿਹੜੇ ਕਹਿੰਦੇ ਸਾਨੂੰ ਸ਼ੂਗਰ ਹੈ, ਅਸੀਂ ਕਿੱਥੇ ਜਾਈਏ, ਉਹਨਾਂ ਨੂੰ ਪਿਓਰ ਆਂਵਲੇ ਦੀ ਪਿੱਠੀ ਤੋਂ ਬਣਿਆ, ਪਿਓਰ ਆਂਵਲੇ ਦੀ ਪਿੱਠੀ। ਆਂਵਲਾ ਵੀ ਤੁਸੀਂ ਹੈਰਾਨ ਰਹਿ ਜਾਓਗੇ ਕਿ ਜੇ ਤੁਸੀਂ ਦੇਖੋਗੇ ਨਾ ਆਂਵਲਾ, ਤਾਂ ਉਹ ਕਿਹੜਾ ਆਂਵਲਾ ਔਰ ਕਿੱਡਾ ਕਿੱਡਾ ਆਂਵਲਾ ਔਰ ਕਿੰਨਾ ਉਹਦੇ ਵਿੱਚ ਰਸ ਹੈ ਔਰ ਕਿੰਨਾ ਉਹ ਮਜ਼ੇਦਾਰ ਚੀਜ਼ ਆ। ਅੱਛਾ, ਇੱਕ ਗੱਲ ਹੋਰ ਹੈ, ਇਹਨੂੰ ਤੁਸੀਂ ਕਿਸੇ ਵੀ ਮੌਸਮ ਵਿੱਚ ਖਾ ਸਕਦੇ ਹੋ, ਇਹਦੇ ਤੇ ਲਿਖਿਆ ਹੋਇਆ। ਔਰ ਡਾਇਬਟਿਕ ਪੇਸ਼ੈਂਟ ਨੂੰ ਤਾਂ ਰੋਜ਼ ਊਰਜਾ ਦੀ ਲੋੜ ਹੈ, ਉਹ ਵਿਚਾਰੇ ਦਵਾਈਆਂ ਲੱਭਦੇ ਰਹਿੰਦੇ ਆ।
ਅਸੀਂ ਜੇਕਰ ਤੰਦਰੁਸਤ ਰਹਿਣਾ ਚਾਹੁੰਦੇ ਹਾਂ, ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹਾਂ, ਤਾਂ ਸਾਨੂੰ ਆਪਣੀ ਇਮਿਊਨਿਟੀ ਤੇ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਆਪਣੀ ਡਾਈਟ ਵਿੱਚ ਕੁਝ ਅਜਿਹੀਆਂ ਚੀਜ਼ਾਂ ਜ਼ਰੂਰ ਸ਼ਾਮਿਲ ਕਰਨੀਆਂ ਚਾਹੀਦੀਆਂ ਨੇ ਜਿਸ ਦੇ ਨਾਲ ਸਾਡੀ ਰੋਗ ਪ੍ਰਤੀਰੋਧਕ ਸ਼ਕਤੀ ਬਰਕਰਾਰ ਰਵੇ ਔਰ ਇੰਨੀ ਕੁ ਵਧੀਆ ਰਵੇ ਕਿ ਬਿਮਾਰੀਆਂ ਡਰ ਕੇ ਹੀ ਦੂਰ ਭੱਜ ਜਾਣ। ਸੋ ਅਸੀਂ ਸਾਰਿਆਂ ਨੇ ਇਹ ਗੱਲ ਖਾਸ ਤੌਰ ਤੇ ਕਰੋਨਾ ਵਾਇਰਸ ਵੇਲੇ ਬਹੁਤ ਚੰਗੀ ਤਰ੍ਹਾਂ ਸਮਝ ਲਈ ਕਿ ਜਦੋਂ ਸਾਡੀ ਇਮਿਊਨਿਟੀ ਸਟਰੋਂਗ ਹੁੰਦੀ ਹੈ ਤਾਂ ਕਿੰਨੇ ਚੰਗੇ ਢੰਗ ਦੇ ਨਾਲ ਸਾਡੀ ਜਿਹੜਾ ਬਾਡੀ ਹੈ, ਸਾਡਾ ਸਰੀਰ ਹੈ, ਉਹ ਬਿਮਾਰੀਆਂ ਦੇ ਨਾਲ ਲੜ ਪਾਉਂਦਾ ਹੈ। ਸੋ ਇਸੇ ਲਈ ਅਸੀਂ ਕਈ ਵਾਰੀ ਖਾਸ ਤੌਰ ਤੇ ਸੁਣਦੇ ਹਾਂ ਕਿ ਅਗਰ ਅਸੀਂ ਆਂਵਲਾ ਡੇਲੀ ਖਾਂਦੇ ਹਾਂ, ਇਸ ਦੇ ਵਿੱਚ ਭਰਪੂਰ ਮਾਤਰਾ ਵਿੱਚ ਵਿਟਾਮਿਨ ਸੀ ਹੁੰਦਾ ਹੈ, ਤਾਂ ਬਹੁਤ ਸਾਰੀਆਂ ਵਾਇਰਲ, ਅਸੀਂ ਅਗਰ ਬਿਮਾਰੀਆਂ ਦੀ ਗੱਲ ਕਰੀਏ, ਮੌਸਮ ਬਦਲਣ ਦੇ ਨਾਲ ਕਈ ਵਾਰੀ ਵਾਇਰਲ ਇਨਫੈਕਸ਼ਨਸ ਹੋ ਜਾਂਦੀਆਂ ਨੇ, ਸਰਦੀ, ਜ਼ੁਕਾਮ, ਬੁਖਾਰ, ਇਹ ਅਕਸਰ ਅਸੀਂ ਨੋਟ ਕਰਦੇ ਹਾਂ। ਪਰ ਜੇਕਰ ਅਸੀਂ ਆਪਣੀ ਇਮਿਊਨਿਟੀ ਦੇ ਉੱਪਰ ਕੰਮ ਕਰਦੇ ਹਾਂ, ਆਪਣੀ ਡਾਈਟ ਵਿੱਚ ਚੰਗੀਆਂ ਚੀਜ਼ਾਂ ਸ਼ਾਮਿਲ ਕਰਦੇ ਹਾਂ, ਤਾਂ ਇਮਿਊਨਿਟੀ ਸਾਡੀ ਸਟਰੋਂਗ ਰਹਿੰਦੀ ਹੈ ਔਰ ਅਸੀਂ ਇਹਨਾਂ ਵਾਇਰਲ ਇਨਫੈਕਸ਼ਨਸ ਤੋਂ, ਸਰਦੀ, ਜ਼ੁਕਾਮ, ਬੁਖਾਰ, ਛਿੱਕਾਂ, ਇਹਨਾਂ ਸਭ ਤੋਂ ਸਹੀ ਰਹਿ ਸਕਦੇ ਹਾਂ, ਮਤਲਬ ਇਹਨਾਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹਾਂ। ਤੇ ਗੱਲ ਜਦੋਂ ਆਂਵਲੇ ਦੀ ਆਉਂਦੀ ਹੈ ਤਾਂ ਆਂਵਲੇ ਦੇ ਨਾਲ ਹੀ ਬਣਿਆ ਹੁੰਦਾ ਹੈ ਬਹੁਤ ਹੀ ਵਧੀਆ ਚਵਨਪ੍ਰਾਸ਼। ਸੋ ਅਸੀਂ ਸਾਰੇ ਹੀ ਅਕਸਰ ਇਹ ਸੋਚਦੇ ਹਾਂ ਕਿ ਚਵਨਪ੍ਰਾਸ਼ ਖਾਣਾ ਹੈ ਤਾਂ ਸਰਦੀਆਂ ਵਿੱਚ ਹੀ ਖਾਣਾ ਚਾਹੀਦਾ ਹੈ, ਪਰ ਨਹੀਂ, ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਚਵਨਪ੍ਰਾਸ਼ ਬਾਰੇ ਹੀ ਕੁਝ ਅਜਿਹੀਆਂ ਖਾਸ ਗੱਲਾਂ ਸਾਂਝੀਆਂ ਕਰਾਂਗੇ ਕਿ ਅਗਰ ਤੁਸੀਂ ਚਵਨਪ੍ਰਾਸ਼ ਦਾ ਇੱਕ ਚਮਚ ਖਾ ਲੈਂਦੇ ਹੋ ਤਾਂ ਤੁਹਾਨੂੰ ਕਿੰਨੇ ਸਾਰੇ ਫਾਇਦੇ ਮਿਲਦੇ ਨੇ ਇਸ ਚਵਨਪ੍ਰਾਸ਼ ਦੇ ਨਾਲ। ਕਿਉਂਕਿ ਅਸੀਂ ਅਗਰ ਸੋਚੀਏ ਕਿ ਕਈ ਚੀਜ਼ਾਂ ਆਂਵਲਾ ਖਾ ਲਈਏ, ਹਲਦੀ ਵੀ ਸ਼ਾਮਿਲ ਕਰ ਲਈਏ ਡਾਈਟ ਵਿੱਚ, ਜਾਂ ਪੰਜ ਛੇ ਚੀਜ਼ਾਂ ਅਸੀਂ ਸੋਚਦੇ ਹਾਂ, ਪਰ ਕਦੀ ਕੋਈ ਸਕਿਪ ਹੋ ਜਾਂਦੀ ਹੈ, ਕਦੀ ਕੋਈ ਚੀਜ਼ ਅਸੀਂ ਖਾਣਾ ਭੁੱਲ ਜਾਂਦੇ ਹਾਂ। ਤੇ ਇਹਨਾਂ ਸਭ ਚੀਜ਼ਾਂ ਨੂੰ ਕੰਬਾਈਨ ਕਰਕੇ ਜਦ ਇੱਕ ਵਧੀਆ ਹੈਲਦੀ ਚੀਜ਼ ਅਗਰ ਰੈਡੀ ਹੋਏਗੀ, ਸਾਡੇ ਸਾਹਮਣੇ ਹੋਏਗੀ, ਅਸੀਂ ਇੱਕ ਚਮਚ ਖਾਣਾ ਹੈ ਤਾਂ ਫਿਰ ਘਰ ਦੇ ਸਾਰੇ ਮੈਂਬਰ ਜੋ ਹੈ ਈਜ਼ੀਲੀ ਜੋ ਹੈ ਖਾ ਸਕਦੇ ਨੇ, ਕਿਉਂਕਿ ਇਸ ਦਾ ਟੇਸਟ ਵੀ ਚੰਗਾ ਲੱਗਦਾ ਹੈ। ਪਰ ਦੂਜੇ ਪਾਸੇ ਜਦੋਂ ਅਸੀਂ ਡਾਇਬੀਟਿਕ ਪੇਸ਼ੈਂਟਸ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਨੇ ਜੀ ਅਸੀਂ ਚਵਨਪ੍ਰਾਸ਼ ਕਿਵੇਂ ਖਾਈਏ, ਤਾਂ ਸਾਡਾ ਸ਼ੂਗਰ ਲੈਵਲ ਹਾਈ ਹੋ ਸਕਦਾ ਹੈ। ਸੋ ਡਾਇਬੀਟਿਕ ਪੇਸ਼ੈਂਟਸ ਲਈ ਵੀ ਇੱਕ ਖਾਸ ਚਵਨਪ੍ਰਾਸ਼ ਦੀ ਆਪਾਂ ਗੱਲ ਕਰਾਂਗੇ ਅੱਜ। ਸੋ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health awareness show Health Advice with Harjot Kaur. ਤੇ ਇੱਕ ਵਾਰ ਫਿਰ ਤੋਂ ਢੇਰ ਸਾਰੀ ਜਾਣਕਾਰੀ ਅਸੀਂ ਇਕੱਠੀ ਕਰਕੇ ਲਿਆਏ ਹਾਂ ਵੈਦਵਾਨ ਆਯੁਰਵੈਦ ਦੇ MD mister Subhash Goyal ਜੀ ਤੋਂ। ਸਵਾਗਤ ਹੈ ਸਰ ਤੁਹਾਡਾ ਵੀ ਔਰ ਸਵਾਗਤ ਹੈ ਸਾਡੇ ਸਾਰੇ ਹੀ ਦਰਸ਼ਕਾਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਖਾਸ ਜਾਣਕਾਰੀ।
ਸਤਿ ਸ੍ਰੀ ਅਕਾਲ ਜੀ, ਨਮਸਕਾਰ। ਅੱਜ ਗੱਲ ਕਰਾਂਗੇ ਆਪਾਂ ਬਹੁਤ ਹੀ ਖਾਸ, ਜਿਹੜਾ ਸਾਡੇ ਬੱਚਿਆਂ ਲਈ ਹੈ, ਵੱਡਿਆਂ ਲਈ ਹੈ। ਮਤਲਬ ਅਸੀਂ ਕਹਿੰਦੇ ਹੁੰਦੇ ਵੀ 1 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ ਫਾਇਦਾ ਦੇਣ ਵਾਲੀ ਚੀਜ਼ ਆ। ਉਹ ਕੀ ਆ? ਜੇ ਤੁਸੀਂ ਸ਼ੁਰੂ ਕਰੋਗੇ, ਪਹਿਲਾਂ ਹੁੰਦਾ ਸੀ ਵੀ ਉਹ ਸਿਆਲਾਂ 'ਚ ਹੀ ਖਾਣਾ, ਦੇਖੋ ਹਰ ਮੌਸਮ 'ਚ ਇਹਨੂੰ ਯੂਜ਼ ਕਰੋ, ਕਿਉਂਕਿ ਹੁਣ ਸਮਾਂ ਜਿਹੜਾ ਹੈਗਾ ਨਾ ਜੀ, ਉਹ ਬਹੁਤ ਪਰਹੇਜ਼ ਪ੍ਰੀਕਾਸ਼ਨ ਦਾ ਆ ਗਿਆ। ਕਿਉਂਕਿ ਜਿੰਨਾ ਤੁਸੀਂ ਪਰਹੇਜ਼ ਪ੍ਰੀਕਾਸ਼ਨ ਰੱਖੋਗੇ ਉਨਾ ਹੀ ਬਚੇ ਰਹੋਗੇ, ਨਹੀਂ ਤਾਂ ਜਿੰਨਾ ਪੈਸਟੀਸਾਈਡ ਆ, ਜਿੰਨਾ ਜੰਕ ਫੂਡ ਹੈ, ਜਿੰਨੀਆਂ ਚੀਜ਼ਾਂ ਨੇ, ਉਹ ਸਾਡੀ ਬਾਡੀ 'ਚ ਹੀ ਜਾਂਦੀਆਂ ਨੇ। ਤੁਸੀਂ ਦੇਖੋ ਵੀ ਇੱਕ ਮੈਂ ਚੰਡੀਗੜ੍ਹ ਬੈਠਾ, ਚੰਡੀਗੜ੍ਹ ਸ਼ਹਿਰ ਦੇ ਵਿੱਚ ਟਰਾਂਸਪੋਰਟ ਏਰੀਏ 'ਚ ਚਲੇ ਜਾਓ, ਇੱਕ ਦਿਨ ਦੇ ਵਿੱਚ ਜੇ 100 ਗੱਡੀ ਨਿਕਲਦੀ ਆ ਤਾਂ 100 ਦੇ ਵਿੱਚੋਂ 40 ਟਰੱਕ, ਥੋੜ੍ਹਾ ਜਿਹਾ ਗੌਰ ਕਰਿਓ ਮੇਰੀ ਗੱਲ ਵੱਲ, 100 ਦੇ ਵਿੱਚੋਂ 40 ਟਰੱਕ ਦਵਾਈਆਂ ਦੇ ਲੋਡ ਅਨਲੋਡ ਹੁੰਦੇ ਆ। 100 ਦੇ ਵਿੱਚੋਂ 40 ਟਰੱਕ ਦਵਾਈਆਂ ਦੇ ਲੋਡ ਅਨਲੋਡ ਹੁੰਦੇ ਆ, ਬਾਕੀ 60 ਟਰੱਕਾਂ ਦੇ ਵਿੱਚ ਬਾਕੀ ਮਾਲ ਆਉਂਦਾ। ਕਿਸੇ 'ਚ ਫਰਿੱਜ, ਕਿਸੇ 'ਚ ਟੀਵੀ, ਕਿਸੇ 'ਚ ਗੱਦੇ, ਕਿਸੇ 'ਚ ਬਿਸਤਰੇ, ਕਿਸੇ 'ਚ ਮੰਜੇ, ਕਿਸੇ 'ਚ ਕੁਛ ਲੋਹਾ ਲਟਰਮ ਜੋ ਵੀ ਸਮੱਗਰੀ ਹੈ। ਮਤਲਬ 40% ਜਿਹੜਾ ਹੈਗਾ ਉਹ ਮੈਡੀਸਨ ਦਾ ਟਰੱਕ ਅਨਲੋਡ ਹੁੰਦਾ, ਲੋਡ ਅਨਲੋਡ ਹੁੰਦਾ। ਉਹਦੇ 'ਚ ਕੁਛ ਅੰਗਰੇਜ਼ੀ ਦਵਾਈਆਂ ਦੇ ਨੇ, ਕੁਛ ਦੇਸੀ ਦਵਾਈਆਂ ਦੇ ਨੇ। ਔਰ ਉਹ ਸਾਰੇ ਜਿਹੜੇ ਆ ਉਹ ਦਵਾਈਆਂ ਦੇ ਟਰੱਕ ਜਿਹੜੇ ਲੋਡ ਅਨਲੋਡ ਹੁੰਦੇ ਆ, ਕਿੱਥੇ ਜਾਂਦੇ ਆ? ਜਾਨਵਰ ਤਾਂ ਨਹੀਂ ਖਾਂਦੇ, ਕਿਤੇ ਸੁੱਟ ਕੇ ਨਹੀਂ ਆਉਂਦੇ, ਆਪਣੇ ਪੇਟ 'ਚ ਹੀ ਜਾਂਦੇ ਆ। ਉਹਨਾਂ 'ਚ ਅਸੀਂ ਵੀ ਆ, ਸਾਡੇ ਵੀ ਜਾਂਦਾ ਸਭ ਕੁਝ। ਪਰ ਇੱਕ ਕੈਪਸੂਲ ਹੈ ਜਿਹੜਾ ਖਾਲੀ ਪੇਟ ਖਾਂਦੇ ਆ ਅਸੀਂ ਰੋਜ਼, ਜ਼ਹਿਰ ਵਾਂਗੂ ਕੰਮ ਕਰ ਰਿਹਾ ਉਹ, ਜਿਹੜਾ ਸਾਡੇ ਤੇਜ਼ਾਬ ਬਣਨੋਂ ਹਟਾਉਂਦਾ। ਆਪਾਂ ਕਹਿੰਦੇ ਤੇਜ਼ਾਬ ਹੈ, ਉਹਦੇ ਲਈ ਮੈਂ ਤੇਜ਼ਾਬ ਦਾ ਕੈਪਸੂਲ ਤਾਂ ਇੱਕ ਰੋਜ਼ ਖਾਂਦਾ। ਗੱਲ ਕਹਿਣੀ ਸੌਖੀ ਹੈ, ਪਰ ਉਹਦੇ ਨਾਲ ਕੈਂਸਰ ਦੇ ਕਾਰਨ ਵੀ ਬਣ ਰਹੇ ਨੇ ਬਹੁਤ। ਉਹ ਚੀਜ਼ ਤੋਂ ਬਚਣ ਵਾਸਤੇ ਸਭ ਤੋਂ ਇੰਪੋਰਟੈਂਟ ਚੀਜ਼ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਹੈਗਾ ਚਵਨਪ੍ਰਾਸ਼।
ਇਹ ਹੈਗਾ goodness for health, build immunity and stamina. ਇਹਦੇ ਵਿੱਚ ਦੇਖੋ ਕਿੰਨਾ ਕੁਝ ਪਾਇਆ, ਆਮਲਾ, ਅਸ਼ਵਗੰਧ, ਸ਼ਤਾਵਰ, ਪੂਰੀਆਂ 54 ਜੜੀ ਬੂਟੀਆਂ, ਕੇਸਰ ਵੀ ਪਿਆ ਹੋਇਆ। ਇਹਨੂੰ ਕਹਿੰਦੇ ਆ ਐਕਸ਼ਨ ਪ੍ਰਾਸ਼। ਚਵਨ ਪ੍ਰਾਸ਼ ਦੇ ਵਿੱਚ ਸਭ ਤੋਂ ਉੱਪਰ ਅਗਰ ਕੋਈ ਚਵਨ ਪ੍ਰਾਸ਼ ਮੰਨਿਆ ਗਿਆ, ਉਹ ਐਕਸ਼ਨ ਚਵਨ ਪ੍ਰਾਸ਼ ਮੰਨਿਆ ਗਿਆ, ਜਿਹੜਾ ਚਵਨ ਰਿਸ਼ੀ ਦੁਆਰਾ ਗ੍ਰੰਥ ਦੇ ਵਿੱਚ ਮੌਜੂਦ ਹੈ। ਅਸੀਂ ਤਾਂ ਇਹਦੇ ਮੂਹਰੇ XN ਲਾਇਆ ਕਿ ਐਕਸ਼ਨ ਦੇਖੋ ਚਵਨ ਪ੍ਰਾਸ਼ ਦਾ, ਕਿਉਂਕਿ ਇਹਨੇ ਜਦੋਂ ਐਕਸ਼ਨ ਕਰਨਾ ਤਾਂ ਤੁਹਾਨੂੰ ਪਤਾ ਲੱਗਣਾ ਡੇ 1 ਤੋਂ ਹੀ ਕਿ ਇਹਨੇ ਬਾਡੀ ਦੇ ਵਿੱਚੋਂ ਕਈ ਚੀਜ਼ਾਂ ਜਿਹੜੀਆਂ ਨੇ ਵਾਸ਼ ਕੀਤੀਆਂ ਨੇ ਡੇ 1 ਤੋਂ। ਕਬਜ਼ ਇਹਨੇ ਨਹੀਂ ਰਹਿਣ ਦੇਣੀ, ਸਰੀਰ 'ਚ ਕਮਜ਼ੋਰੀ ਇਹਨੇ ਨਹੀਂ ਰਹਿਣ ਦੇਣੀ, ਦਿਮਾਗ 'ਚ ਕਮਜ਼ੋਰੀ ਇਹਨੇ ਨਹੀਂ ਰਹਿਣ ਦੇਣੀ। ਤੁਹਾਡਾ ਯੂਰਨਲ ਸਿਸਟਮ ਜਿੰਨਾ ਵੀ ਆ, ਸਾਡੀਆਂ ਭੈਣਾਂ ਦਾ, ਸਾਡੇ ਵੀਰਾਂ ਦਾ, ਜਿੰਨਾ ਬਾਥਰੂਮ ਏਰੀਆ, ਟਾਇਲਟ ਏਰੀਆ, ਉਹ ਇਹਨੇ ਪੂਰੀ ਤਰ੍ਹਾਂ ਮਜ਼ਬੂਤ ਤਰੀਕੇ ਨਾਲ ਸਾਫ਼ ਕਰਨਾ, ਪੇਟ ਸਾਡਾ ਸਾਫ਼ ਕਰਨਾ, ਅੱਖਾਂ ਦੀ ਰੌਸ਼ਨੀ, ਦੰਦ, ਨੱਕ, ਕੰਨ, ਕੋਈ ਬਿਮਾਰੀ ਹੈ ਤੁਹਾਨੂੰ, ਹਰ ਬਿਮਾਰੀ 'ਚ ਫਾਇਦਾ ਕਰਨਾ। ਇਹਦਾ ਨਾਮ ਰੱਖਿਆ ਗਿਆ ਐਕਸ਼ਨ ਪ੍ਰਾਸ਼, XN ਪ੍ਰਾਸ਼। ਤੁਸੀਂ ਗੂਗਲ 'ਤੇ ਜਾਓਗੇ ਜਦੋਂ ਤਾਂ ਤੁਸੀਂ ਪੜ੍ਹੋਗੇ www.vaidvan.com, ਜਿਹੜਾ ਸਕਰੀਨ 'ਤੇ ਵੀ ਲਿਖਿਆ। ਜਦੋਂ ਤੁਸੀਂ ਉੱਤੇ ਜਾ ਕੇ ਦੇਖੋਗੇ ਕਿ ਚਵਨਪ੍ਰਾਸ਼ ਜਿਹੜਾ ਹੈਗਾ, ਐਕਸ਼ਨ ਚਵਨਪ੍ਰਾਸ਼ ਹੈ, ਉਹਦੇ ਬਾਰੇ ਕੀ ਕੀ ਡਿਟੇਲ ਦਿੱਤੀ ਗਈ ਹੈ, ਕੀ ਕੀ ਉਹਦੇ ਵਿੱਚ ਪਾਇਆ ਹੋਇਆ, ਉਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਪੜ੍ਹੋਗੇ ਤੁਹਾਨੂੰ ਪਤਾ ਲੱਗੂਗਾ ਕਿ ਵਾਕਈ ਯਾਰ ਇਹ ਚਵਨਪ੍ਰਾਸ਼ ਸਾਡੇ ਲਈ ਬਹੁਤ ਫਾਇਦੇਮੰਦ ਆ ਔਰ ਡਿਫਰੈਂਟ ਲੋਕਾਂ ਬਾਕੀ ਚੀਜ਼ਾਂ ਨਾਲੋਂ ਬਹੁਤ ਡਿਫਰੈਂਟ ਆ। ਇਹਦੀ ਪ੍ਰਾਈਸ ਵੀ ਬਾਕੀ ਚੀਜ਼ਾਂ ਨਾਲੋਂ ਥੋੜ੍ਹੀ ਜਿਹੀ ਐਕਸਟਰਾ ਹੋ ਸਕਦੀ ਹੈ, ਪਰ ਅਸੀਂ ਬਹੁਤ ਸਾਰੀਆਂ ਕੰਪਨੀਆਂ ਤੋਂ ਇਹਦਾ ਪ੍ਰਾਈਸ ਨੀਚੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਹਰ ਘਰ ਦੇ ਵਿੱਚ ਚਵਨਪ੍ਰਾਸ਼ ਜਿਹੜਾ ਹੈਗਾ ਉਹ ਪਹੁੰਚ ਜੇ। ਇਸ ਸਾਲ ਪਹਿਲੀ ਵਾਰ ਹੋਇਆ ਕਿ ਸਾਡੀ ਜਿਹੜੀ ਕੰਪਨੀ ਵੈਦਵਾਨ ਹੈ, ਇਹ ਹਰ ਸਾਲ ਬਣਾਉਂਦੀ ਸੀ, 2-3 ਕੁਇੰਟਲ ਚਵਨਪ੍ਰਾਸ਼ ਬਣਾਉਂਦੇ ਸੀ, ਜਿਹੜਾ ਊਂਠ ਦੇ ਮੂੰਹ 'ਚ ਜੀਰੇ ਵਾਂਗੂ ਹੁੰਦਾ ਸੀ। ਇਹ ਸਾਡੇ ਵੈਦ ਹੀ ਲੈ ਜਾਂਦੇ ਸੀ, ਸਾਡੇ ਭਰਾ ਹੀ ਲੈ ਜਾਂਦੇ ਸੀ, ਆਂਢ ਗੁਆਂਢ ਜਿਹੜੇ ਖਾਂਦੇ ਸੀ ਪੱਕਾ ਹੀ ਪਹਿਲਾਂ ਹੀ ਪੈਸੇ ਜਮ੍ਹਾਂ ਕਰਾ ਜਾਂਦੇ ਸੀ ਵੀ ਸਾਨੂੰ ਦੇ ਦਿਓ। ਲੇਕਿਨ ਐਤਕੀ ਅਸੀਂ ਇਹਨੂੰ ਪਬਲਿਕਲੀ ਦਿੱਤਾ ਤਾਂ ਸਾਡਾ ਇਹ ਐਤਕੀ 100 ਕੁਇੰਟਲ ਤੋਂ ਉੱਪਰ ਜਿਹੜਾ ਹੈਗਾ ਚਵਨਪ੍ਰਾਸ਼ ਬਣਿਆ ਔਰ ਹਲੇ ਵੀ ਇਹ ਊਂਠ ਦੇ ਮੂੰਹ 'ਚ ਜੀਰੇ ਵਰਗਾ ਹੀ ਰਿਹਾ, ਇਹਦੀ ਇੰਨੀ ਡਿਮਾਂਡ ਰਹੀ ਆ। ਪਰ ਇਹ ਜ਼ਰੂਰ ਹੈ ਕਿ ਮੇਰਾ ਦੱਸਣਾ ਫਰਜ਼ ਹੈ ਕਿ ਐਕਸ਼ਨ ਪ੍ਰਾਸ਼ ਬਾਰੇ ਤੁਸੀਂ ਦੇਖੋ, ਤੁਹਾਡੇ ਬੱਚਿਆਂ ਲਈ ਤੇ ਵੱਡਿਆਂ ਲਈ, ਸਾਰਿਆਂ ਲਈ। ਔਰ ਜਿਹੜੇ ਡਾਇਬਟਿਕ ਪੇਸ਼ੈਂਟ ਆ, ਜਿਹੜੇ ਕਹਿੰਦੇ ਸਾਨੂੰ ਸ਼ੂਗਰ ਹੈ, ਅਸੀਂ ਕਿੱਥੇ ਜਾਈਏ ਚਵਨਪ੍ਰਾਸ਼ ਕਾ, ਉਹਨਾਂ ਨੂੰ ਪਿਓਰ ਆਂਵਲੇ ਦੀ ਪਿੱਠੀ ਤੋਂ ਬਣਿਆ, ਪਿਓਰ ਆਂਵਲੇ ਦੀ ਪਿੱਠੀ। ਆਂਵਲਾ ਵੀ ਤੁਸੀਂ ਹੈਰਾਨ ਰਹਿ ਜਾਓਗੇ ਕਿ ਜੇ ਤੁਸੀਂ ਦੇਖੋਗੇ ਨਾ ਆਂਵਲਾ, ਤਾਂ ਉਹ ਕਿਹੜਾ ਆਂਵਲਾ ਔਰ ਕਿੱਡਾ ਕਿੱਡਾ ਆਂਵਲਾ ਔਰ ਕਿੰਨਾ ਉਹਦੇ ਵਿੱਚ ਰਸ ਹੈ ਔਰ ਕਿੰਨਾ ਉਹ ਮਜ਼ੇਦਾਰ ਚੀਜ਼ ਆ ਆਂਵਲਾ। ਔਰ ਉਹਦਾ ਕਦੇ ਬਾਗ ਦਿਖਾਵਾਂਗੇ ਤੁਹਾਨੂੰ ਆਂਵਲੇ ਦਾ ਤੁਹਾਡੇ ਵੀਡੀਓ 'ਤੇ। ਜਿੱਦਣ ਮੈਂ ਕਦੇ ਬਾਗ 'ਚ ਗਿਆ ਨਾ ਤਾਂ ਤੁਹਾਨੂੰ ਉਹਦਾ ਵੀਡੀਓ ਲੈ ਕੇ ਦੇਵਾਂਗੇ। 600 ਪੇੜ ਆਂਵਲੇ ਦਾ ਲੱਗਿਆ ਹੋਇਆ, ਜਿਹਦੇ 'ਚ ਅਸੀਂ ਆਂਵਲਾ ਪਰਚੇਜ਼ ਕਰਕੇ ਯੂਜ਼ ਕਰਦੇ ਹਾਂ। ਔਰ ਇਹ ਜਿਹੜਾ ਹੈਗਾ ਚਵਨਪ੍ਰਾਸ਼, ਵੈਦਵਾਨ ਚਵਨਪ੍ਰਾਸ਼ ਸ਼ੂਗਰ ਫਰੀ, ਸ਼ੂਗਰ ਦੇ ਮਰੀਜ਼ਾਂ ਲਈ ਸ਼ੂਗਰ ਫ੍ਰੀ ਜਿਹੜਾ ਹੈਗਾ ਉਹ ਰੱਖਿਆ ਗਿਆ। ਇਹ ਵੀ ਇਮਿਊਨਿਟੀ ਐਂਡ ਸਟੈਮਿਨੇ ਵਾਸਤੇ ਹੈ, ਬਸ ਫਰਕ ਇੰਨਾ ਕੁ ਵੀ ਇਹ ਸ਼ੂਗਰ ਤੋਂ ਮੁਕਤ ਹੈ ਔਰ ਉਹਦੀ ਜਗ੍ਹਾ ਤੇ ਇਹਦੇ ਵਿੱਚ ਸਟੀਵੀਆ ਦੇ ਐਕਸਟ੍ਰੈਕਟ ਪਾਏ ਗਏ ਨੇ। ਇਹਦਾ ਆਮ ਨਾਲੋਂ 100-200 ਰੁਪਇਆ ਕੀਮਤ ਵੀ ਵੱਧ ਹੈ, ਕਿਉਂ ਇਹ ਐਕਸਟ੍ਰੈਕਟ ਜਿਹੜੇ ਨੇ ਥੋੜ੍ਹੇ ਜਿਹੇ ਕੋਸਟਲੀ ਹੁੰਦੇ ਆ, ਲੇਕਿਨ ਡਾਇਬਟਿਕ ਪੇਸ਼ੈਂਟ ਵਾਸਤੇ ਇਹ ਬਹੁਤ ਮਸਤ ਚੀਜ਼ ਹੈ। ਤੁਸੀਂ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ www.ਵੈਦਵਾਨ 'ਤੇ ਚਲੇ ਜਾਓ, ਜਾਂ ਫਿਰ ਵੈਦਵਾਨ ਦਾ ਜਿਹੜਾ ਸਕੈਨਰ ਨਾਲ ਲੱਗਿਆ ਹੁੰਦਾ ਉਹਦੇ ਤੋਂ ਸਕੈਨ ਕਰਕੇ ਵੀ ਤੁਸੀਂ ਡਾਇਰੈਕਟ ਆਪਣੀ ਸਾਈਟ 'ਤੇ ਆ ਸਕਦੇ ਹੋ। ਔਰ ਉਹ ਸਾਈਟ 'ਤੇ ਜਾ ਕੇ ਤੁਹਾਨੂੰ ਇਕੱਲਾ ਚਵਨਪ੍ਰਾਸ਼ ਨਹੀਂ, ਤੁਹਾਨੂੰ ਬੜਾ ਕੁਛ ਲੱਭੂਗਾ। ਉਹ 'ਤੇ ਐਕਸ ਪਲੱਸ ਵੀ ਲੱਭੂਗਾ, ਉਹਦੇ 'ਤੇ ਮੁਟਿਆਰ ਚੂਰਨ ਵੀ ਲੱਭੂਗਾ, ਉਹ 'ਤੇ ਗੱਭਰੂ ਪਾਊਡਰ ਵੀ, ਬਹੁਤ ਚੀਜ਼ਾਂ ਉਹ 'ਤੇ ਮਿਲਣਗੀਆਂ ਜਿਹੜੀਆਂ ਸਾਡੀ health ਲਈ ਬਹੁਤ ਬੈਨੀਫਿਟਡ ਨੇ। ਔਰ ਅੱਜ ਅਸੀਂ ਗੱਲ ਚਵਨਪ੍ਰਾਸ਼ ਦੀ, ਮੇਰਾ ਦੱਸਣਾ ਫਰਜ਼ ਸੀ ਕਿਉਂਕਿ ਅਸੀਂ ਕਈ ਸਾਲਾਂ ਤੋਂ ਬਣਾਉਂਦੇ ਸੀਗੇ, ਬਸ ਅਸੀਂ ਪਬਲਿਕਲੀ ਤਾਂ ਨਹੀਂ ਕੀਤਾ। ਇੱਕ ਤਾਂ ਇਹ ਬਣਦਾ ਬਹੁਤ ਔਖਾ, ਫਿਰ ਕੋਸਟਲੀ ਬਣਦਾ, ਹਰ ਕੋਈ ਲੈਂਦਾ ਨਹੀਂ। ਪਰ ਐਤਕੀ ਪਹਿਲੀ ਵਾਰੀ ਹੌਸਲਾ ਕਰਕੇ ਅਸੀਂ 100 ਕੁਇੰਟਲ ਬਣਾਇਆ, ਸਾਡਾ ਉਹ ਵੀ ਨਹੀਂ ਲੱਭਿਆ। ਮਤਲਬ ਉਹ ਵੀ ਇੰਨਾ ਕੁ ਜਲਦੀ ਸੇਲ ਹੋਇਆ ਕਿ ਲੋਕਾਂ ਨੇ ਇਹਨੂੰ ਬਹੁਤ ਪਿਆਰ ਦਿੱਤਾ। ਔਰ ਤੁਸੀਂ ਅਗਲੀ ਵਾਰ ਦੇਖਿਓ ਕਿ ਇਹਦਾ ਇੱਕ ਬਹੁਤ ਵੱਡਾ ਯੂਨਿਟ ਲੱਗ ਕੇ ਤੁਹਾਡੇ ਸਾਹਮਣੇ ਆਊਗਾ ਤਾਂ ਕਿ ਹਰ ਮੈਡੀਕਲ ਸਟੋਰ ਤੋਂ ਤੁਸੀਂ ਇਹਨੂੰ ਖਰੀਦ ਸਕੋ। ਇਹ ਚਵਨਪ੍ਰਾਸ਼ ਇੱਕ ਆਪਣੇ ਆਪ 'ਚ ਬਹੁਤ ਗਜ਼ਬ ਚੀਜ਼ ਹੈ। ਅੱਛਾ, ਇੱਕ ਗੱਲ ਹੋਰ ਹੈ, ਇਹਨੂੰ ਤੁਸੀਂ ਕਿਸੇ ਵੀ ਮੌਸਮ ਵਿੱਚ ਖਾ ਸਕਦੇ ਹੋ। ਇਹਦੇ 'ਤੇ ਲਿਖਿਆ ਹੋਇਆ ਵੀ ਆਲ ਵੈਦਰ, ਕਿਉਂਕਿ ਹੁਣ ਜਿਵੇਂ ਸਾਡਾ ਇਹ ਕੈਨੇਡਾ, ਅਮਰੀਕਾ, ਯੂਕੇ ਕਿਤੇ ਵੀ ਜਾਂਦਾ ਤਾਂ ਉੱਥੇ ਵੈਦਰ ਅਲੱਗ ਹੈ, ਇੱਥੇ ਅਲੱਗ ਹੈ। ਇਹ ਸਿਰਫ ਕੀ ਹੈ ਕਿ ਬਾਡੀ ਟੈਂਪਰੇਚਰ ਦੇ ਮੁਤਾਬਕ ਇਹ 'ਚ ਉਹੀ ਜੜੀਆਂ ਬੂਟੀਆਂ, ਇਹ ਚਵਨ ਰਿਸ਼ੀ ਦਾ ਜਿਹੜਾ ਬਣਿਆ ਚਵਨਪ੍ਰਾਸ਼ ਹੈ ਨਾ ਜੀ, ਇਹਦੇ 'ਚ ਉਹੀ ਸਾਰਾ ਕੁਝ ਹੈ ਜਿਹੜੀਆਂ ਮਤਲਬ ਚੀਜ਼ਾਂ ਤੁਹਾਨੂੰ ਹਰ ਵੈਦਰ ਦੇ ਵਿੱਚ ਕੰਮ ਕਰਦੀਆਂ ਨੇ। ਔਰ ਡਾਇਬਟਿਕ ਪੇਸ਼ੈਂਟ ਨੂੰ ਤਾਂ ਰੋਜ਼ ਊਰਜਾ ਦੀ ਲੋੜ ਹੈ, ਉਹ ਵਿਚਾਰੇ ਦਵਾਈਆਂ ਲੱਭਦੇ ਰਹਿੰਦੇ ਆ, ਤੇ ਉਹ ਜੇ ਚਵਨਪ੍ਰਾਸ਼ ਡੇਲੀ ਖਾਣਗੇ ਤਾਂ ਇਹਦੇ 'ਚ ਹੀ ਇੰਨਾ ਕੁਛ ਪਿਆ ਹੋਇਆ ਕਿ ਇਹ ਸ਼ੂਗਰ ਨੂੰ ਕੰਟਰੋਲ ਵੀ ਕਰ ਸਕਦਾ, ਸ਼ੂਗਰ ਦੇ ਮਰੀਜ਼ਾਂ ਲਈ ਬੈਨੀਫਿਟਡ ਵੀ ਆ, ਤਾਂ ਇਹਨੂੰ ਹਰ ਮੌਸਮ ਦੇ ਵਿੱਚ ਖਾਇਆ ਜਾ ਸਕਦਾ। ਅੱਜ ਦੇ ਲਈ ਇੰਨਾ ਹੀ। ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ ਜੀ।
ਸੋ ਜਾਣਿਆ ਤੁਸੀਂ ਕਿੰਨੇ ਸਾਰੇ ਗੁਣਾਂ ਨਾਲ ਭਰਪੂਰ ਹੁੰਦਾ ਹੈ ਚਵਨਪ੍ਰਾਸ਼। ਔਰ ਜਿਵੇਂ ਕਿ ਸਰ ਨੇ ਬਾਰ-ਬਾਰ ਇਹ ਗੱਲ ਵੀ ਕੀਤੀ ਹੈ ਕਿ ਸਿਰਫ ਸਰਦੀਆਂ ਵਿੱਚ ਹੀ ਨਹੀਂ, ਅਸੀਂ ਹਰੇਕ ਮੌਸਮ ਦੇ ਵਿੱਚ ਇਸ ਨੂੰ ਜ਼ਰੂਰ ਖਾ ਸਕਦੇ ਹਾਂ। ਆਪਣੀ ਡਾਈਟ ਵਿੱਚ ਅਗਰ ਅਸੀਂ ਸ਼ਾਮਿਲ ਕਰਾਂਗੇ, ਇਮਿਊਨਿਟੀ ਸਾਡੀ ਸਟਰੋਂਗ ਰਹਿੰਦੀ ਹੈ ਔਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ। ਤੁਹਾਡੇ ਕੋਈ ਹੋਰ ਸੁਝਾਅ ਹੋਣ, ਤੁਹਾਡੇ ਵਿਚਾਰ ਨੇ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰਾਂ ਤੱਕ ਵੀ ਸਿਹਤ ਨਾਲ ਜੁੜੀ ਇੱਕ ਖਾਸ ਜਾਣਕਾਰੀ ਜ਼ਰੂਰ ਪਹੁੰਚ ਸਕੇ ਤੇ ਉਹ ਵੀ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਜ਼ਮਾਣ, ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖ ਸਕਣ। ਕੋਈ ਹੋਰ ਅਗਰ ਵਿਚਾਰ ਤੁਸੀਂ ਸਾਡੇ ਨਾਲ ਸਾਂਝੇ ਕਰਨਾ ਚਾਹੁੰਦੇ ਹੋ, ਸੁਝਾਅ ਆਪਣੇ ਸਾਡੇ ਤੱਕ ਪਹੁੰਚਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੇਰੀ ਈਮੇਲ ਆਈਡੀ healthadvicewithharjotkaur@gmail.com ਤੇ ਵੀ ਈਮੇਲ ਕਰ ਸਕਦੇ ਹੋ। ਸੋ ਅਗਰ ਹੁਣ ਤੱਕ ਤੁਸੀਂ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫਟਾਫਟ ਫੋਲੋ ਕਰ ਲਓ ਔਰ YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਅਗਲੀ ਵੀਡੀਓ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।